ਭੂਆ ਜੀ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੇ ਆਪਣੇ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ।
ਓਏ ਤੂੰ ਦੁੱਧ ਪੀ ਲੈ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ।
ਲਾ ਲਓ ਬੂਟੇ ਨੂੰ, ਲਾ ਲਓ ਬੂਟੇ ਨੂੰ।
ਲਓ ਭਾਈ, ਸਤਿ ਸ੍ਰੀ, ਉਰੇ ਆ ਕੇ ਬੁਲਾ ਸਤਿ ਸ੍ਰੀ ਅਕਾਲ।
ਜ਼ੂਮ ਕੀਤਾ ਜਾਵੇ।
ਇਹ ਭਾਈ ਆਪਣਾ ਉਧਰ ਇਹ ਦੌ ਲੱਗੀ ਵੀ ਮਾਰਨ, ਆਪਣਾ ਮਿੱਟੀ ਕੇ ਲੱਗੀ ਵੀ ਖੇਲਣ।
ਦੌ ਲੱਗੀ ਵੀ ਮਾਂ
ਮਿੱਟੀ ਕਾ ਖੇਲਦੀ ਆ ਵਿੱਚ ਨੂੰ, ਦੇਖੀ ਐ ਕਰਕੇ ਨਾ, ਐ ਕਰਕੇ, ਐ ਕਰਕੇ, ਐ ਵੀ ਕਰ ਲੈਂਦੀ ਆ।
ਆਟਾ ਗੁੰਨਦੀ ਆ ਜੀ ਉਹ।
ਆਟਾ ਗੁੰਨ ਹੁੰਦਾ
ਕਿਵੇਂ ਕਰ ਲੈਂਦੀ ਮੰਮੀ ਜੀ?
ਦੀਦੀ ਤਾਂ ਡਰਦੀ ਮਾਰੀ ਘਰ ਚੱਲ ਰਿਹਾ, ਨਹੀਂ ਤਾਂ ਸ਼ਰੇਆਮ ਕਰਦੀ ਹੁੰਦੀ ਐ।
ਦੇਖ ਲਓ। ਹਾਂ, ਆਟਾ ਗੁੰਨ ਹੁੰਦਾ ਦੇਖ ਲਓ ਭਾਈ, ਗੁੰਨਾ ਲਓ,
ਦੀਦੀ ਤਾਂ ਡਰਦੀ ਮਾਰੀ ਚੱਲ ਆਹ ਤਾਂ ਆਟਾ ਤਾਂ
ਹੂੰ।
ਜਿਹਨੇ ਗੁਨਾਉਣਾ ਗੁਨਾ ਲਓ, ਆ ਕੇ ਲੂ ਲੂ ਕੇ ਆਟਾ।
ਦੇਖ ਲਓ।
ਆਟਾ ਗੁੰਨਿਆ ਜਾ ਰਿਹਾ ਜੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਭੂਆ ਜੀ ਬਿਠਾਏ ਵੇ ਅੱਜ ਵਿੱਚ ਅਸੀਂ।
ਹਾਂਜੀ ਭਾਈ, ਬੂਆ ਜੀ ਨੂੰ ਅੱਜ ਨਵੀਂ ਆਈਟਮ ਖਿਲਾਈ ਜਾਵੇ ਕੋਈ, ਹਨਾ?
ਤੂੰ ਦੁੱਧ ਪੀ ਲੈ ਮੇਰਾ ਪੁੱਤ, ਲੈ
ਤੇ ਮੈਂ ਕਿਹਾ ਵੀ ਅੱਜ ਟਰਾਈ ਕਰਕੇ ਦੇਖਦੇ ਆਂ ਵੀ ਭਾਈ ਆਈਟਮ ਇੱਕ ਟਰਾਈ ਇਦਾਂ ਵੀ, ਮਤਲਬ ਅੱਗੇ ਖਾਧੀ ਤਾਂ ਕਈ ਵਾਰ ਅਸੀਂ ਉਹ।
ਫੀਲ ਉਹੋ ਜਿਹਾ ਆਉਂਦਾ ਜਿਹੇ ਜਿਹੇ ਖਾਂਦੇ ਹੁੰਦੇ ਆ, ਉਹ ਦੇਖਣਾ।
ਹਾਂ, ਉਹ ਦੇਖਣਾ ਵੀ ਭਾਈ ਉਹ ਚੀਜ਼ ਬਣਦੀ ਆ ਸਾਤੇ ਕਿ ਨਹੀਂ। ਬਣਾਵਾਂਗੇ ਤਾਂ ਜ਼ਰੂਰ, ਹੁਣ ਜਾਂ ਲੱਗੇਗਾ ਫਿਰ ਕੁਛ ਤਾਂ ਬਣਾਵਾਂਗੇ ਹੀ।
ਕੁਛ ਤਾਂ
ਫੀਲਿੰਗ ਲੈਣੀ ਆ।
ਹਾਂ,
ਫੀਲਿੰਗ ਦੇਖਦੇ ਆ। ਕਿਆ ਪਤਾ ਉਹ ਚੀਜ਼ ਫੀਲਿੰਗ ਲੈਣ ਲਈ ਉੱਥੇ ਜਾਣਾ ਹੀ ਪੈਣਾ, ਜਦ ਬਣ ਕੇ ਆਉਂਗੇ ਫਿਰ ਤੁਹਾਨੂੰ ਪਤਾ ਹੀ ਲੱਗ ਜੂ।
ਇਹ ਉੱਥੇ ਜਸਮੀਨ ਇੱਕ ਦੋ ਚੀਜ਼ਾਂ ਮੈਨੂੰ ਘੱਟ ਲੱਗਦੀਆਂ ਉੱਥੇ ਨਾਲੋਂ, ਪਰ ਉੱਥੇ ਹੋਰ ਵੀ ਕੁਛ ਹੁੰਦਾ।
ਲੈ।
ਕਿਆ ਦੱਸੋ ਮੈਨੂੰ ਫੋਰ ਐਗਜ਼ਾਮਪਲ।
ਹੋਰ ਐਗਜ਼ਾਮਪਲ ਯਾਰ ਮੈਨੂੰ
ਜੀ
ਮਲਕੀਤ ਲੈ ਪੁੱਤ।
ਸਾਡੇ ਦਿਮਾਗ 'ਚ ਕਿਆ ਆ ਰਿਹਾ ਵੀ ਉਹਦੇ ਵਿੱਚ ਕਿਆ ਪੈਂਦਾ ਹੁੰਦਾ ਵੀ ਜੋ ਆਪਾਂ ਨਹੀਂ ਪਾ ਰਹੇ।
ਉਹਦੇ ਵਿੱਚ
ਮਸ਼ੀਨ ਸੁੱਕਣੇ ਵਾਲੀ।
ਨਹੀਂ, ਮੈਨੂੰ ਲੱਗਦਾ ਉਹਨਾਂ ਨੇ ਕਿਆ ਪਾਇਆ, ਮੈਨੂੰ ਲੱਗੀ ਜਾਂਦੀ ਕੋਈ ਚੀਜ਼ ਆਈਟਮ।
ਬਣਾਉਣ ਕੇ ਲੱਗੇ ਆ?
ਇਹ ਅਸੀਂ ਲੱਗੇ ਜੀ ਬਣਾਉਣ, ਉਹ ਹੁਣ ਆਈ ਨਹੀਂ ਪਤਾ ਉਹਨੂੰ ਕਿਆ ਕਹਿੰਦੇ ਆ, ਉਹ ਕਿਆ ਕਹਿੰਦੇ ਰੇਲਵੇ ਗੋਲ ਗੋਲ ਪਕੌੜੇ।
ਜਿਹੜੇ ਰੇਲਵੇ ਸਟੇਸ਼ਨ ਤੇ ਮਿਲਦੇ ਨੀ ਗੋਲ ਗੋਲ, ਉਹ ਬਣਾਉਣੇ ਆਪਾਂ ਨੇ ਗੋਲ ਪਕੌੜੇ।
ਅੱਛਾ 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 ਜੀ।
ਹੁਣ ਮਾੜਾ ਜਿਹਾ ਪੁੱਛੋ ਆਪਣੇ ਦਿਓਰ ਨੂੰ ਵੀ ਕਿਆ ਕਮੀ, ਮਾੜਾ ਜਿਹਾ ਪਤਾ ਤਾਂ ਲੱਗੇ।
ਕਿਆ ਕਮੀ ਹੈ ਹੁਣ ਮੈਨੂੰ ਦੱਸੋ।
ਯਾਰ ਮੈਨੂੰ ਲੱਗੀ ਜਾਂਦਾ ਵੀ ਉੱਥੇ ਕੁਛ ਇੱਕ ਹੋਰ ਚੀਜ਼ ਪਾਈ ਵੀ
ਦੱਸੋ ਤਾਂ ਸਹੀ, ਹਰੇ ਰੰਗ ਦੀ ਲਾ।
ਉਹ
ਹੁਣ ਯਾ
ਹਾਂ, ਇੱਕ ਕਮੀ ਹੈਗੀ ਆ, ਪਤਾ ਕਿਆ?
ਬੇਸਣ ਹੋਣਾ
ਨਹੀਂ, ਵੇਚਣ ਨਹੀਂ ਮੰਮੀ।
ਨਾ ਨਾ।
ਇੱਕ ਕਮੀ ਹੈਗੀ ਆ, ਧਨੀਆ ਪਾਇਆ ਪਤਾ ਉਹਨਾਂ ਨੇ ਆਪਣੇ ਤਾਂ ਧਨੀਆ
ਹਾਂ, ਧਨੀਆ, ਧਨੀਆ ਆਪਣੇ ਹੈ ਨਹੀਂ।
ਸਾਬੁਤ ਧਨੀਆ।
ਨਾ।
ਸਾਬਤ ਨਹੀਂ, ਦੂਸਰਾ ਗ੍ਰੀਨ ਕਲਰ ਵਾਲਾ ਧਨੀਆ।
ਅੱਛਾ, ਹਰਾ ਧਨੀਆ।
ਗ੍ਰੀਨ ਕਲਰ ਦਾ ਹਰਾ।
ਤੁਸੀਂ ਰੋਜ਼ ਤਾਂ ਬੀਜਦੇ ਆ, ਕਿਆ ਕਰੀਏ ਹੁਣ ਉੱਗਦਾ ਹੀ ਨਹੀਂ ਉਹ।
ਬੀਜਿਆ ਅੱਜ ਮੈਂ ਤਾਂ,
ਲੈ
ਮੰਮੀ ਨੇ ਬੀਜਦਾ ਅੱਜ ਵਧੀਆ ਦੋ ਮਾਰ ਕੇ।
ਮੈਂ ਬੀਜਿਆ ਅੱਜ ਥੋੜਾ ਜਿਹਾ, ਦੇਖਦੇ ਜੇ ਬੀਜ ਜੰਮ ਗਿਆ ਤਾਂ ਹੋਰ ਬੀਜੂੰਗੀ।
ਬੀਜਿਆ ਮੰਮੀ। ਹਾਂ
ਨਹੀਂ।
ਉਹ ਤਾਂ ਚੱਲ ਜੁੱਤੀ ਦਾ ਫੜ ਕੇ ਪਾ ਦੋ ਕਰ ਦਿੰਦੇ ਆ ਵੀ ਜੁੱਤੀ ਗੱਲੋਂ ਕਰਕੇ।
ਹਾਂ,
ਰਗੜ ਕੇ।
ਧਨੀਆ ਤਾਂ ਉਹੀ ਹੁੰਦਾ।
ਜਿਹੜਾ ਡਬਲ ਮੋਟਾ ਹੁੰਦਾ ਨਾ ਧਨੀਆ, ਡਬਲ ਹੋ ਜਾਂਦਾ, ਬਾਕੀ ਦਵੱਲੇ ਅਲੱਗ ਅਲੱਗ ਹੋ ਜਾਂਦਾ, ਉਹ ਜ਼ਿਆਦਾ ਛੇਤੀ ਜੰਮਦਾ।
ਜਿੱਦਾਂ ਹੁਣ ਮੰਮੀ ਉਹ ਧਨੀਆ ਗੱਭੇ ਦੇ ਦੋ ਟੋਟੇ ਹੋ ਗਏ। ਅੱਛਾ, ਉਹਨਾਂ ਨੇ ਦੋਹਾਂ ਨੇ ਜੰਮਿਆ।
ਜੈਸਮੀਨ, ਟੂਟੀ ਬੰਦ ਕਰ ਆਈ, ਉੱਥੇ ਚੱਲਦੀ ਰਹਿ ਗਈ ਮੈਨੂੰ ਲੱਗਦਾ।
ਮੈਂ ਕਰ ਦੂੰ।
ਹਾਂ।
ਦੋਹੇ ਬੀਜਣੇ ਪੈਂਦੇ ਫਿਰ ਉਹ ਉਹੀ ਕਹਿੰਦੇ ਵੀ ਭੰਨਣਾ ਪੈਂਦਾ, ਫਾੜਨਾ ਪੈਂਦਾ ਉਹਦੇ ਗੱਲ ਜੁੱਤੀ ਗੱਲ, ਤਾਂ ਬੀਜ ਹੁੰਦਾ ਉਹ।
ਹਾਂ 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 ਹੂੰ, ਠੀਕ ਆ, ਠੀਕ ਆ।
ਹੋਰ।
ਨੂਰੂ।
ਹੂੰ।
ਤੇ ਭਾਈ
ਜੰਮ ਤਾਂ ਉਹ ਵੀ ਆਉਂਦਾ ਜਣੀ ਮੋਟਾ ਵੀ, ਪਰ ਜਣੀ ਉਹ ਜ਼ਿਆਦਾ ਉਹ ਫਿਰ ਐ ਵੀ ਅਲੱਗ ਅਲੱਗ ਹੋ ਜਾਂਦਾ, ਉਹ ਇਕੱਠਾ ਹੀ ਬੂਝੇ ਤੇ ਨਿਕਲ ਆਉਣਾ।
ਹਾਂ, ਘੱਟ ਜੰਮਦਾ।
ਉਹ ਘੱਟ ਜੰਮਦਾ ਜਣੀ। ਹਾਂ, ਇਹਦੇ ਨਾਲ ਕਰਕੇ ਕਰਨਾ ਪੈਂਦਾ।
ਤੇ ਹੁਣ ਤੁਸੀਂ ਲਾਲਾ ਮਸਾਲੇ ਲਾਲਾ ਕਰਾਉਣੀ ਹੈ, ਛੇਤੀ ਕਰੋ।
ਤੇ ਹੁਣ ਭਾਈ ਗੱਲ ਹੈਗੀ ਇਦਾਂ,
ਵੀ ਮਸਾਲਾ ਤਿਆਰ ਕਰਨ ਲੱਗੇ ਆ ਸਰਦਾਰ ਜੀ।
ਮਸਾਲਾ ਲੱਗੇ ਜੀ ਤਿਆਰ ਕਰਨ। ਇਹ ਮੈਂ ਕਿਹਾ ਬੈਠੇ ਬੈਠੇ ਮੈਂ ਕਿਹਾ ਯਾਰ ਬਣਾਇਆ ਜਾਵੇ ਹਨਾ, ਆਪਣੀ ਫੈਮਿਲੀ 'ਚ ਬੈਠੇ ਬੈਠੇ ਕੋਈ ਚੀਜ਼। ਹਾਂ, ਮੈਂ ਮਤਲਬ ਜੇ ਉਹ ਖਾੜਤਾ ਜਾ ਇੱਕ
ਕੀਤੀ ਜਾਵੇ। ਮੈਂ ਸੜ ਗਈ।
ਆਪਣੀ ਫੈਮਿਲੀ 'ਚ ਭਾਈ ਬੈਠੇ ਬੈਠੇ ਹੁਣ ਕੁਝ ਬਣਾਈਏ ਹਨਾ।
ਕੋਈ ਸਪੈਸ਼ਲ ਜਿਹੀ ਚੀਜ਼ ਬਣਾਈ ਜਾਵੇ।
ਹਾਂ, ਟਾਈਮ ਹੈਗਾ ਤਾਂ ਕੋਲ। ਤੇ ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਥੋੜੇ ਆਲੂ ਉਬਾਲ ਅੱਜ, ਮੈਂ ਕਿਹਾ ਵੀ ਕੁਝ ਬਣਾਈਏ ਹਨਾ ਸਪੈਸ਼ਲ ਜਿਹਾ, ਬੂਆ ਆਈ ਵੀ ਭਾਈ ਸਾਡੀ, ਬੂਆ ਨੂੰ ਵੀ ਖਿਲਾਈਏ ਕੁਝ ਹਨਾ।
ਹੂੰ।
ਤੇ ਜੈਸਮੀਨ ਨੇ ਆਲੂ ਉਬਾਲਤੇ ਜੀ, ਵਿੱਚ ਅਸੀਂ ਅਦਰਕ,
ਇਹ
ਹਰੀਆਂ ਮਿਰਚਾਂ,
ਹਰੀਆਂ ਮਿਰਚਾਂ ਤੇ ਹੋਰ ਕਿਆ ਕਿਆ ਤਾ,
ਹਲੇ ਤਾਂ ਹੀ ਪਾਇਆ ਤਿੰਨੇ ਚੀਜ਼ਾਂ ਹਲੇ।
ਲੂਣ ਮਿਰਚਾਂ
ਤੇ ਉਹ
ਅਜਵੈਨ।
ਪੈਣਾ ਹਜੇ,
ਤਿੰਨੇ ਚੀਜ਼ਾਂ ਅਸੀਂ
ਆ ਵੀ ਪਾਓ ਵਿੱਚ ਪਿਆਜ਼ ਵੀ।
ਗਠੇ ਵੀ ਪੈਣੇ ਆ।
ਉਹ ਕਰਕੇ ਨਾ, ਇੱਕ ਮਿੰਟ, ਉਹ ਕਰਕੇ ਗ੍ਰੈਂਡ ਅਸੀਂ ਵਿੱਚ ਪਾ ਲੀਆਂ ਤੇ ਵਿੱਚ ਪਾ ਲਏ ਜੀ ਆਲੂ, ਠੀਕ ਹੈ।
ਪਿਆਜ਼ ਵੀ
ਹੁਣ ਉਹਦੇ ਵਿੱਚ ਲੱਗੇ ਆ ਜੀ ਪਿਆਜ਼ ਪਾਉਣ। ਤੇ ਵੀਡੀਓ ਦੇ ਨਾਲ ਤੁਸੀਂ ਵੀ ਜੁੜੇ ਰਹੋ ਭਾਈ ਵੀ ਕਿਆ ਕਿਆ ਪੈਂਦਾ ਏ ਤੇ ਅਰ ਕਿਵੇਂ ਦੇ ਬਣਦੇ ਆ।
ਪਾ ਲਓ ਪਿਆਜ਼।
ਕਈ ਦਿਨ ਦੇ ਅਸੀਂ ਸੋਚੀ ਜਾਂਦੇ ਵੀ ਯਾਰ ਬਣਾਉਣੇ।
ਜਿਵੇਂ ਸਾਨੂੰ ਬਾਹਰ ਤੋਂ ਮਿਲਣ ਆਉਂਦੇ ਆ, ਠੀਕ ਆ ਜੀ, ਫਿਰ ਆ ਜਿਓ, ਇੱਕ ਦਿਨ ਪਹਿਲਾਂ ਦੱਸ ਦਿਓ, ਸਰਦਾਰ ਜੀ ਤੁਹਾਡੀ ਖਿਦਮਤ 'ਚ ਪੇਸ਼ ਹੋਣਗੇ। ਜੋ ਤੁਸੀਂ ਖਾਣਾ ਹੈ ਸਰਦਾਰ ਜੀ ਬਣਾਉਣਗੇ, ਅਸੀਂ ਸ਼ੂਟ ਕਰਾਂਗੇ।
ਹੂੰ, ਆ ਲੈ। ਤੇ ਹੁਣ ਭਾਈ
ਉਹ ਵੀ ਮਸਾਲੇ ਵੀ ਵਿੱਚੇ ਪਾ ਲਓ, ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਵਿੱਚ
ਹੂੰ।
ਦੋਨੇ ਪਾ ਲਈਏ ਤੇ ਆਪਾਂ ਇਹਦੇ ਵਿੱਚ ਹੁਣ ਪਾ ਲੈਣਾ ਜੀ,
ਆਲੂਆਂ ਦੇ। ਹਾਂਜੀ, ਇਹ ਆਪਣੇ ਕੋਲ ਕਾਮਨ ਜਿਹੇ ਮਸਾਲੇ ਪਏ ਤੇ ਇਹ ਪਾ ਲਏ, ਕਈਆਂ ਕੋਲ ਹੁੰਦੇ ਵੀ ਨਹੀਂ ਹੈਗੇ, ਉਹ ਨਹੀਂ ਵੀ ਪਾ ਸਕਦੇ।
ਠੀਕ ਹੈ। ਹਾਂ ਹਾਂ ਹਾਂ, ਇਹ ਆ ਗਿਆ ਜੀ ਮੀਟ ਮਸਾਲਾ।
ਹਾਂ, ਇਹ ਮੀਟ ਮਸਾਲਾ ਪਾ ਲਿਆ।
ਮੈਂ ਤਾਂ ਕਹਿੰਦੀ ਘਰ ਵਾਲਾ ਮਸਾਲਾ ਪਾ ਲਓ, ਜ਼ਿਆਦੇ ਨਾ ਹੋ ਜਾਊ ਮਸਾਲੇ।
ਬਸ ਥੋੜੀ ਜਿਹੀ ਜ਼ਿਆਦਾ ਨਾ ਪਾਈ ਬਸ।
ਨਹੀਂ ਜ਼ਿਆਦਾ ਨਹੀਂ ਪਾਉਣੇ, ਨਾਰਮਲ
ਬਸ
ਹੂੰ।
ਇਹਨਾਂ ਗੱਲ ਟੇਸਟ ਜਿਹਾ ਵਧੀਆ ਬਣ ਜਾਣਾ।
ਬਸ ਬਿੰਦੇ ਬਸ।
ਹੂੰ।
ਬਸ ਕਰੋ।
ਮੰਮੀ ਪਿਆ ਤਾਂ ਹੈ ਨਹੀਂ।
ਉਹ ਤਾਂ ਪੈ ਗਿਆ ਜ਼ਿਆਦਾ ਫਿਰ।
ਫਿਰ ਹੋਰ ਆਪਣਾ ਘਰ ਬਸ ਬਸ ਥੋੜਾ ਥੋੜਾ ਪਾਓ ਨਾ।
ਚਲੋ ਚਲੋ, ਕਿਚਨ ਕਿੰਗ ਜ਼ਿਆਦਾ ਪਾ ਲਿਆ ਆ। ਚੁਟਕੀ ਚਾਟ ਮਸਾਲਾ, ਚੁਟਕੀ ਚਾਟ ਮਸਾਲਾ ਮੇਰੇ ਚੰਕੀ ਪਰ।
ਇਹ ਹੋ ਗਿਆ ਜੀ ਚਾਟ ਮਸਾਲਾ, ਠੀਕ ਹੈ। ਚਾਟ ਮਸਾਲਾ ਵੀ ਥੋੜੀ ਛੋਟੀ ਹੈ, ਮੁੜੀ ਵੀ ਹੈ ਵਿੱਚ। ਆ ਫੜ ਇੱਕ ਮਿੰਟ।
ਨੂਰੂ।
ਚਲੋ ਬਸ ਕਰੋ, ਇਹ ਬਾਅਦ ਚ ਬਰੂਰਨ ਦੇ ਕੰਮ ਆਊਗਾ ਆਪਾਂ।
ਤੇ ਮਸਾਲੇ ਹੁਣ ਲੂਣ ਮਿਰਚ,
ਹੁਣ ਦੂਸਰਾ ਉਧਰ ਉਹ ਖੋਲੋ, ਮਸਾਲੇ ਦੀ ਪਟਾਰੀ ਖੋਲੋ।
ਉਹ ਪਤਾ ਨਹੀਂ ਕਿਆ ਦੇਖਦੀ ਉੱਥੇ ਬੈਠੀ, ਪਤਾ ਨੀ ਕਿਆ ਅਰੇ ਕਾਂਟੋ ਟੋਲਦੀ ਆ।
ਉਹ ਕੁਝ ਚੈੱਕ ਕਰ ਰਹੀ ਆ। ਲਿਆਓ।
ਹੁਣ ਭਾਈ ਲੂਣ ਲੂਣ ਪੈ ਗਿਆ ਜੀ ਆਪਣਾ,
ਹਿਸਾਬ ਦਾ ਹਿਸਾਬ ਦਾ, ਬੋਤਲ ਪਾ, ਬੋਤਲ ਪਾ, ਬੋਤਲ ਪਾ, ਜ਼ਿਆਦਾ ਹੋ
ਬਹੁਤਾ ਨਾ ਪਾ
ਬਸ ਬਸ ਬਸ।
ਜਾਣਾ। ਬਸ ਥੋੜਾ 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 ਮਸਾਲਾ ਥੋੜਾ।
ਤੇ ਆਹ ਹੋ ਗਿਆ ਗਰਮ ਮਸਾਲਾ, ਮਿਰਚਾਂ।
ਮਿਰਚ ਥੋੜੀ ਪਾਈ, ਥੋੜੀ ਪਾਈ।
ਹਾਂ।
ਚਲੋ
ਲਓ ਜੀ, ਮਿਰਚ ਹੋ ਗਈ, ਗਰਮ ਮਸਾਲਾ ਤੇ ਨਮਕ ਤੇ ਮੀਟ ਮਸਾਲਾ, ਚਾਟ ਨਾ
ਕਿਚਨ।
ਚਾਟ ਮਸਾਲਾ ਪਾਤਾ, ਕਿਚਨ ਕਿੰਗ ਪਾਤਾ।
ਚਾਟ ਮਸਾਲਾ। ਹਾਂ, ਮਸਾਲੇ ਆਪਣੇ ਸਾਰੇ ਹੋ ਗਏ ਵਿੱਚ ਐਡ।
ਓਕੇ।
ਤੇ ਹੁਣ ਇਹਦੀ ਜਿੱਦਾਂ ਉਹ ਕਹਿੰਦਾ ਹੁੰਦਾ ਬਾਈ, ਅੱਗੇ ਵੀ ਮੈਂ ਕਿਹਾ, ਇਹਦੀ ਝੰਬੀ ਕੱਢ ਦੋ ਹੁਣ, ਇਹਨੂੰ ਮਿਕਸ ਕਰ ਦੋ ਹਨਾ।
ਹਾਂ ਹਾਂ ਹਾਂ।
ਤੇ ਹੁਣ ਇਹਨੂੰ ਕਰੀਏ ਭਾਈ
ਆਹ ਲਾ ਤਾ ਇਹਦੇ ਨਾਲ ਲਾ ਦੇ।
ਹੈ ਨਹੀਂ ਬੂਆ ਹੱਥ ਗਿਆ ਬੂਆ, ਆਲੂ ਭੰਨ ਹੋਣੇ ਆ ਨਾ,
ਹੱਥ ਨਾਲ ਭੂਆ ਜੀ।
ਓਏ ਆ ਦੇ, ਆ ਦੇ, ਇਹਨੂੰ ਵੀ
ਹਾਂ,
ਆਲੂ ਸਾਰੇ ਭੰਨ ਹੋਣੇ ਆ।
ਮਿਲੋ ਲੱਡੂ ਨੂੰ।
ਤੇ ਭਾਈ ਗੱਲਾਂ ਉਧਰ ਧਰ ਤੇ ਆਲੂ, ਆਲੂ ਧਰ ਕੇ ਥੋੜੇ ਹੋ ਗਏ ਗੱਲਾਂ 'ਚ ਵੀ ਜੀ।
ਆ ਦੇ, ਲੈ ਲੈ ਬੀਬੀ, ਲੈ ਲੈ ਮੇਰੇ ਸੋਹਣਾ ਪੁੱਤ।
ਤੇ ਜੇ ਇੱਕ ਅੱਧੀ ਸੀਟੀ ਕਿਤੇ ਹੋਰ ਵੱਜ
ਸੀਟੀ ਤਾਂ ਵੱਜੀ ਹੋਈ ਨਹੀਂ।
ਉਹ ਚ ਪਾਣੀ ਏ ਮੁੱਕ ਗਿਆ, ਜੈਸਮੀਨ ਨੇ ਪਾਣੀ ਉਹ ਥੋੜਾ ਪਾਇਆ।
ਹੋਰ ਕਿਆ। ਪਰ ਉਹ ਤਾਂ ਸ਼ੁਕਰ ਹੈ ਜਦ ਮੈਂ ਬਾਹਰ ਆਈ, ਮੈਂ ਦੀਦੀ ਕਹਾ ਸਮੈਲ, ਦੀਦੀ ਕਹਿੰਦੀ ਮੈਨੂੰ ਤਾਂ ਆਉਂਦੀ ਨਹੀਂ। ਮੈਂ ਕਿਹਾ ਤੂੰ ਕੁੱਕਰ ਖੋਲ ਕੇ ਦੇਖ ਪਹਿਲਾਂ, ਸ਼ੁਕਰ ਆ।
ਮੈਂ ਰਸੋਈ 'ਚ ਹੀ ਨਹੀਂ ਗਈ, ਮੈਂ ਇੱਧਰ ਹੀ ਬੈਠੀ ਰਹੀ। ਮੈਂ ਕਿਹਾ ਵੈਸੇ ਹੀ ਆਂਦੀ ਹੁਣੀ ਬਾਹਰ ਤੇ।
ਹੋ ਜਾਣਾ ਦਾ ਕੰਮ ਜੀ ਆਲੂਆਂ ਦਾ, ਜੇ ਥੋੜੀ ਦੇਰ।
ਆ ਆਲੂ ਦਾ ਕਿਆ ਆਪਣਾ ਵੀ ਕਰਾ ਲੈਣਾ ਤੇ ਇਹਨਾਂ ਨੇ
ਹਾਂ, ਆਪਣਾ ਫੇ ਕੁੱਕਰ ਮਾ ਪਾਣੀ ਪੂਣੀ ਦਾ ਹੋਰ
ਕੁੱਕਰ 'ਚ ਫਟਣਾ ਨਹੀਂ ਤਾਂ ਉਹ
ਅੱਛਾ ਅੱਛਾ ਅੱਛਾ, ਮੈਂ ਕਦੇ ਵੀ ਕੁੱਕਰ ਫਟਦਾ ਨਹੀਂ ਦੇਖਿਆ।
ਨਾਲ ਰਸੋ
ਲੈ ਹੁਣ ਤੂੰ ਕੁੱਕਰ।
ਨਹੀਂ ਫਟਦਾ ਤਾਂ ਫਟਾਉਣਾ ਹੁਣ।
ਫਟਕਾ ਕਿੱਥੇ ਤਾਂ ਕਿੱਥੇ ਚਲੇ ਜਾਂਦਾ।
ਹਾਂ,
ਹਾਂ
ਲੈ ਉਹ ਜਦ
ਮੈਂ ਕਹਿੰਦੀ ਛੱਤ ਪਰ
ਬੂਆ ਬੋਲੀ ਤਾਂ ਹੀ ਤਾਂ ਮੈਂ ਜਾਣ ਕੇ ਕਿਹਾ ਵੀ ਕੁਛ ਤਾਂ ਗੱਲ ਕਰਾਂ ਵੀ ਬੂਆ ਬੋਲ ਲੈ।
ਨਿੱਕਾ ਦੀ ਆਪਣੀ ਨਿੱਕਾ ਦੀਦੀ ਕਹਿੰਦੇ ਵੀ ਮੈਂ ਕੁੱਕਰ ਫਟਦੇ ਦੀਆਂ ਨਿਊਜ਼ਾਂ ਸੁਣੀਆਂ ਵੀ ਆ।
ਨੂਰ
ਹਾਂ,
ਕਹਿੰਦੀ ਮੈਂ ਤਾਂ ਕੁੱਕਰ 'ਚ ਚੀਜ਼ ਧਰਨ ਲੱਗਿਆ ਵੀ ਡਰੇ ਲੱਗਦਾ, ਕਹਿੰਦੀ ਮੈਂ ਤਾਂ ਨਿਆਣੇ ਨਿਊਣੇ ਲੈ ਕੇ
ਓਏ
ਦੋ ਤਿੰਨ ਘਰ ਟੱਪ ਕੇ ਗਿਰਿਆ ਟੁਕੜੇ ਦੀ ਕੰਧ ਕੋਲ ਜਾ ਕੇ ਵਿਹੜੇ
ਬਾਹਰੇ ਹੋ ਜਾਂਦੇ ਆ।
ਅੱਛਾ ਬੂਆ,
ਵਾਲਿਆਂ ਦੇ ਤੇ।
ਕਿਹਦਾ ਕਿਹਦਾ ਫੜ ਕੇ ਦਾ ਬੂਆ?
ਜੱਟਾਂ ਦਾ ਹੀ ਫਸਿਆ ਤਾ।
ਅੱਛਾ ਠੀਕ ਆ।
ਕਿਸੇ ਦੇ। ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਬੂਆ।
ਇਹਨਾਂ ਦਾ ਤਾਂ ਭੈਣ ਜੀ ਨਾਲ ਤਾਂ ਅੱਗੇ ਘੜੇ ਵੀ ਮੈਂ ਕਹਿੰਦੀ ਪੁਰਾਣੇ ਮਕਾਨ ਵਿੱਚ ਘੜੇ ਭਰ ਭਰ ਕੇ ਬਹੁਤ ਰੱਖਦੇ ਹੁੰਦੇ ਤੇ ਮੱਟ ਵੀ, ਘੜੇ ਵੀ ਪਾਣੀ ਦੇ।
ਮੱਟ ਘੜੇ। ਹਾਂ,
ਬੂਆ ਚਰਖਾ ਚੱਕੇ, ਚਰਖਾ ਚਰਖਾ ਚਲਾ ਲੈਂਦੇ ਆ।
ਚਰਖਾ ਮਾੜਾ ਮੋਟਾ ਹੀ ਚਲਾ ਹੁੰਦਾ ਮੇਥੇ ਤਾਂ, ਮੇਰੀ ਭੈਣ ਜ਼ਿਆਦਾ ਚਲਾ ਲੈਂਦੀ ਆ, ਉਹਨਾਂ ਚਲਾਇਆ।
ਚਰਖਾ ਹੈਗਾ ਏ, ਚਰਖਾ ਹੈਗਾ, ਚਰਖਾ ਹੈਗਾ ਆਪਣੇ
ਉੱਥੇ ਹੈਗਾ ਬੂਆ ਚਰਖਾ ਬਿੰਦਰਾ ਖਾਂ?
ਚਰਨਜੀਤ ਕੋਲ ਆ ਖਬਰ ਚਰਖਾ।
ਉਹ ਜੇ ਮੈਂ ਚਰਖਾ ਲਿਆਵਾਂ ਮੈਨੂੰ ਸਿਖਾ ਦੂਗੀ?
ਹੈਗਾ ਨਾ।
ਚਰਖਾ ਤੇ ਉਹਨਾਂ ਕੋਲ ਆ, ਜਿਹੜੇ ਖੇਤ ਮ ਰਹਿੰਦੇ ਸੋਨੀ।
ਚਰਖੇ ਮੇਰੇ ਕੋਲ ਤਿੰਨ ਪਏ ਆ ਮਾਲਾ, ਤਾਂ
ਅੱਛਾ।
ਸਿਖਾਉਣਾ ਕਿ ਸਿੱਖਣਾ ਤਾਂ ਔਖਾ ਨਹੀਂ ਹੈ,
ਮੈਂ ਕਹਿੰਦੀ ਵੀ ਮੈਨੂੰ ਸਿਖਾ ਦੂਗੀ, ਮੈਂ ਤਾਂ ਸਿੱਖਣਾ ਹੈ।
ਅੱਛਾ ਅੱਛਾ।
ਇਹ ਸਿੱਖਣਾ ਕਿ ਔਖਾ ਉਹਨੂੰ।
ਉਹ ਮੈਂ ਸਿਖਾ ਦੂੰਗਾ ਤੁਹਾਨੂੰ, ਆਏ ਉਹ ਘਮਾਣਾ।
ਤੁਸੀਂ ਰਹਿਣ ਦਿਓ ਨਾ, ਬੂਆ, ਮੇਰਾ ਬਹੁਤ ਦਿਲ ਕਰਦਾ ਸਿੱਖਣ ਨੂੰ।
ਹੋਰ ਕਿਆ।
ਨਾ ਤੁਹਾਡੀ ਬੀਬੀ ਨੂੰ ਆਉਂਦਾ ਹੋਣਾ।
ਮੇਰੀ ਦਾਦੀ ਹੈ ਨਹੀਂ ਨਾ, ਮੇਰੀ ਦਾਦੀ ਸਿਖਾ ਸਕਦੀ ਸੀ ਮੰਨ ਲਓ।
ਮੰਮੀ ਨਾਲ ਵੀ ਨਹੀਂ ਆਉਂਦਾ।
ਮੰਮੀ ਨਾਲ ਨੂੰ ਘੱਟ ਵੱਧ ਆਉਂਦਾ।
ਉਹ ਫਿਰ ਇੰਨਾ ਕੁ ਸਿੱਖਣਾ ਆ ਜਾਂਦਾ ਹੌਲੀ ਹੌਲੀ।
ਉਹ ਮੰਮੀ ਜਦ ਪਤਾ ਗੱਲ ਪਤਾ ਕਿਆ ਏ, ਜਦ ਤੁਹਾਡਾ ਟਾਈਮ ਤਾਂ ਜਦ ਥੋੜਾ ਜਿਹਾ ਮਤਲਬ ਮੈਨੂੰ ਜਿੱਥੇ ਤੱਕ ਲੱਗਦਾ ਆਈਡੀਆ ਜੇ ਚਰਖਾ ਜਦ ਤੱਕ ਥੋੜਾ ਜਿਹਾ ਪਿੱਛੇ ਹਟ ਗਿਆ ਤਾਂ ਹਨਾ।
ਉਹ ਚਾਹੀਦੀ ਹੈ। ਹਾਂ, ਹੈਗੇ ਤਾਂ ਹੈ ਤੇ ਚਰਖੇ ਜਣੀ ਉਹ ਕੱਤ ਕੇ ਨਹੀਂ ਗਏ।
ਚਾਕਾ ਸਿੱਟਿਆ ਪਿਆ ਤਾਂ ਉਹਦੇ ਪਰ, ਪਰਛੱਤੀ ਪਰ
ਨਹੀਂ ਹੈਗਾ ਤਾਂ, ਹੈਗਾ ਤਾਂ,
ਹੈਗਾ ਤਾਂ।
ਹੈਗਾ ਤਾਂ
ਹੈਗਾ ਤਾਂ।
ਦੇਖ ਲਾ ਭੂਆ ਨੂੰ ਯਾਦ ਆ।
ਚਰਖਾ ਤਾਂ ਉਹਨੇ ਚੱਕ ਲਿਆਂਦਾ ਤਾਂ।
ਮੈਨੂੰ ਜਦ ਅਸੀਂ ਇੱਧਰ ਆਏ ਨਾ, ਮੈਨੂੰ ਯਾਦ ਆ ਪ੍ਰਛੱਤੀ ਪਰ ਆਪਾਂ ਨੇ ਤਾਰਿਆ ਤਾਂ ਚਰਖਾ।
ਉਹ ਤਾਰਿਆ ਤਾਂ ਉਹਨੇ ਲਿਆਂਦਾ ਤਾਂ ਹੈ ਤਾਂ ਟੁੱਟ ਗਏ ਬਾਲੇ ਹੇਠਾਂ ਕੇ, ਜਾਂ ਬਾਲੇ ਬੁਲੇ ਸਿੱਟੇ ਆ ਜਾਂ ਟੁੱਟ ਗਏ ਹੇਠਾਂ ਹੈਗਾ।
ਹਾਂ ਅੱਛਾ। ਹਾਂ
ਤੁਸੀਂ ਕਿਹੜਾ ਕੱਟਿਆ ਹੈ? ਬੰਟ ਨਹੀਂ ਕੱਟਿਆ ਮਾੜਾ ਮੋਟਾ।
ਆਹੋ, ਉਹਨੇ ਕੱਤਿਆ
ਹਾਂ।
ਹੂੰ
ਲੈ ਗਰਮ ਹੋ
ਐ ਤਾਂ ਮੈਂ ਵੀ ਕੱਤ ਲੈਂਦੀ ਸੀ ਮਾੜਾ ਮੋਟਾ,
ਹੂੰ
ਗਈ।
ਕੱਤ ਲੈਂਦੀ ਸੀ ਮੈਂ ਵੀ, ਪਰ ਹੁਣ ਕੱਤ ਕੇ ਤੇ ਦੇਖਿਆ ਵਾ।
ਅੱਛਾ ਅੱਛਾ,
ਬੂਆ ਦਾ ਸਾਡੀ ਦਾ ਸੁਭਾਅ ਹੈ ਥੋੜਾ ਜਿਹਾ, ਬੂਆ ਜਦ ਬੋਲਦੀ ਫਿਰ ਥੋੜਾ ਜਿਹਾ ਉੱਪਰ ਹੋ ਜਾਂਦਾ।
ਗੜਕ ਕੇ ਬੋਲਦੀ ਆ।
ਫਿਰ ਵਧੀਆ, ਇਹ ਤਾਂ ਬਹੁਤ ਵਧੀਆ ਗੱਲ ਆ।
ਹੂੰ। ਕਿਹੜਾ ਸੁਭਾਅ ਦੀ ਬੂਆ?
ਨੂਰੂ,
ਚੱਲਣਾ ਹੀ ਕੰਮ ਆਏ ਆ ਬੂਆ।
ਨੂਰੂ, ਉਰੇ ਆਓ।
ਲਓ ਜੀ, ਮਸਾਲੇ ਦੀ ਤਾਂ ਹੁਣ ਚੰਗੀ ਤਰ੍ਹਾਂ ਆਪਾਂ ਨੇ ਕੱਢਤੀ ਝੰਬੀ ਹੈ।
ਕਰਾਓ ਟੇਸਟ,
ਮਸਾਲਾ ਤੁਸੀਂ
ਟੇਸਟ ਤਾਂ ਕਰਾਓ ਥੋੜਾ ਜਿਹਾ।
ਇਹ ਮੇਰੀ ਸੋਨੋ, ਇਹ ਮੇਰੀ ਸੋਨੋ।
ਦੇਖ ਸਕਦੇ ਆ, ਇੱਕ ਨੰਬਰ ਬਣਿਆ।
ਅਜਵੈਨ ਪਾ ਲੈਣੀ ਥੋੜੀ ਜਿਹੀ।
ਉਹ ਹਾਂ, ਥੋੜੀ ਜਿਹੀ ਜਵੈਣ ਪਾ ਦੇਣੀ,
ਨੂਰੇ,
ਜ਼ਿਆਦਾ ਨਹੀਂ ਮਿਲਣਾ।
ਓ ਨੂਰ,
ਵੈਸੇ ਜਿਹੜੇ ਹਿਸਾਬ ਕੇ ਜਿੰਨਾ ਕਿ ਇਹ ਮਸਾਲਾ ਰਲਾਇਆ,
ਉਰੇ ਆ, ਗੱਲ ਸੁਣ।
ਬਿਲਕੁਲ ਠੀਕ ਆ।
ਐਨੇ ਕੁ ਪਕੌੜੇ ਦਾ ਮੈਂ ਬਾਈ ਨਹੀਂ ਖਾ ਜਾਣਾ।
ਤੁਸੀਂ ਕੱਢਿਓ।
ਦੇਖਦੇ ਆ ਜੇ ਵਧੀਆ।
ਅਸੀਂ ਦੇਣੇ ਉਹ ਅਸੀਂ ਦੇਣੇ ਹੀ ਹਿਸਾਬ ਦੇ ਆ, ਅਸੀਂ ਸਾਰੇ ਤੁਹਾਨੂੰ ਫੜਾ ਦੇਣੇ ਪਹਿਲਾਂ, ਸਾਨੂੰ ਹੀ ਵੰਡ ਦੇਣੇ, ਬਾਅਦ ਚ ਤੁਹਾਨੂੰ ਦੇਣੇ ਤੁਹਾਨੂੰ।
ਨਾ ਭਾਜੀ ਨੇ ਤੇ ਜੈਸਮੀਨ ਨੇ ਕੱਢਣੇ, ਜਿਹੜੀ ਪਲੇਟ 'ਚ ਇਹਨਾਂ ਨੇ ਪਹਿਲਾਂ ਪੂਰ ਕੱਢਣਾ, ਮੈਂ ਤਾਂ ਚੱਕ ਕੇ ਬਾਹਰ ਨੂੰ ਭੱਜ ਜਾਣਾ।
ਹੋਰ ਅਸੀਂ ਪਹਿਲਾਂ ਕੱਢ ਕੇ ਚੱਕ ਕੇ ਲਿਆਈ ਜਾਂਦੇ, ਲਿਆਓ ਪਕੌੜੇ, ਲਿਆ ਪਕੌੜੇ।
ਗੱਲ ਪਤਾ ਕਿਆ ਆਈ, ਗੱਲ ਪਤਾ ਕਿਆ ਆਈ, ਪਹਿਲੀ ਵਾਰ
ਵੀਰ ਨੂੰ ਕਾਬੂ ਕਰਕੇ ਰੱਖਿਓ, ਜਦ ਉਹ ਅੰਦਰ ਆ ਜਾਂਦੇ ਦੋ ਹੀ ਰਲ ਕੇ ਉੱਤੇ ਚੱਲਦਾ ਕੰਮ।
ਗੱਲ ਪਤਾ ਕਿਆ ਹੈ, ਪਹਿਲੀ ਵਾਰ ਕੱਢਣੇ ਆ, ਜੇ ਵਧੀਆ ਨਿਕਲੇ ਫਿਰ ਅਗਲੀ ਵਾਰ ਜ਼ਿਆਦਾ ਕੱਢਾਂਗੇ।
ਦੇਖਾਂ ਨੂਰ ਨੂੰ ਕਿੱਥੇ
ਹੂੰ।
ਹੁਣ ਇਹਨਾਂ ਨੇ ਨਾ ਰੋਲ ਜੇ ਬਣਾ ਕੇ ਰੱਖ ਲਈਏ ਹਨਾ,
ਬੜੀ ਹੋਈ।
ਛੋਟੀ ਛੋਟੀ ਗੋਲੀਆਂ ਜਿਹੀਆਂ ਬਣਾ ਲਓ।
ਗੋਲੀਆਂ ਬਣਾ ਲਈਏ। ਆ ਪਲੇਟਾਂ ਸਾਡੀਆਂ ਹੀ ਆ ਭਾਈ ਮਸਾਲੇ ਵਾਲੀਆਂ ਇਹ।
ਨੂਰੂ,
ਸਾਡੀਆਂ।
ਐਡਮ ਰੱਖ ਲੈ ਹੈ ਜੇ ਮੈਂ ਰੱਖ।
ਲਓ, ਪਾਪਾ ਜੀ ਵੀ ਆ ਗਏ।
ਬੜੀ ਪਲੇਟ ਲੈ ਜੈਸਮੀਨ।
ਪਾਪਾ ਜੀ ਦੀ ਐਂਟਰੀ ਹੋ ਗਈ।
ਦਿਖਾ ਮੂੰਹ, ਮੂੰਹ ਦਿਖਾ।
ਛੋਟੇ ਛੋਟੇ
ਆਇਓ ਵੱਟਦੇ ਹੁੰਦੇ ਉਹ
ਮੈਂ ਛਿੱਤਰ ਮਾਰਨੇ ਤੇਰੇ।
ਹਾਂ ਹਾਂ ਹਾਂ, ਬਸ
ਦਿਖਾਇਓ।
ਬਸ ਬਣ ਗਏ।
ਹਾਂ, ਹੁਣ ਠੀਕ ਆ।
ਬਸ ਹੋਰ ਛੋਟੇ ਰੱਖ ਲਓ ਥੋੜੇ ਜਿਹੇ।
ਐਕਣ ਹੀ ਹੁੰਦੇ, ਥੋੜੇ ਛੋਟੇ ਬਣਾਈਏ ਨਾ।
ਹੂੰ। ਨਾ ਠੀਕ ਆ, ਇੰਨਾ ਕੁ ਤਾਂ ਹੋਣਾ ਚਾਹੀਦਾ ਜੈਸਮੀਨ।
ਆ ਦੇਖ ਲੈ,
ਨਿਬੜਨ ਨੂੰ ਟਾਈਮ ਨਹੀਂ ਲੱਗਣਾ। ਜੇ ਕਹੇ ਤਾਂ ਜਾਊਂਗੀ ਪੰਜ ਤੇਰੇ ਆ, ਪੰਜ ਮੇਰੇ ਆ,
ਨਾ ਨਾ
ਆ ਦੇਖ ਲੈ ਇੱਧਰ ਮਿੱਟੀ
ਪੰਜ ਇਹਨਾਂ ਦੇ ਆ।
ਕੋਈ ਨਾ, ਫਿਰ ਕਹੂੰਗੀ ਦੋ ਤੇਰੇ ਆ, ਦੋ ਮੇਰੇ ਆ।
ਇਹ ਲੱਤੀ ਤੇ ਮਿੱਟੀ ਦੇਖ ਲੈ।
ਇਹਨੇ ਕਟਾਪਾ ਖਾਣਾ ਮੇਰੇ ਤੇ ਧੋਣ ਵੱਢਣੀ ਮੈਂ।
ਆ ਦਿਖਾ ਮੂੰਹ, ਮੂੰਹ ਦਿਖਾਈ।
ਸੀਸੀ ਹੁੰਦੀ ਹੈ ਇੱਕ ਮਿੱਟੀ ਖਾਣੇ ਤੇ
ਔਰ
ਦਿੰਦੇ ਆ ਬੂਆ ਜੀ।
ਦਿੰਦੇ।
ਬਹੁਤ ਖਿਲਾਉਣੇ ਆ, ਉਹਦੇ ਨਾਲ ਥੋੜਾ ਘੱਟ ਅਸਰ ਪੈਂਦਾ।
ਅਸੀਂ ਇਹਨੂੰ ਭਾਈ ਕੈਲਸ਼ੀਅਮ ਵਾਲੀ ਗੋਲੀ ਵੀ ਦਿੰਦੇ ਆ ਜੀ।
ਪਰ ਫੇਰ ਵੀ ਦੌ ਲਾਏ ਜਾਂਦੀ ਮਿੱਟੀ ਨਾਲ।
ਇਹ ਮੰਮੀ ਵਾਲਾ ਥੱਪੜ ਕੈਲਸ਼ੀਅਮ ਕੰਮ ਕਰਦਾ ਇਹਦੇ, ਦੂਆ ਕੈਲਸ਼ੀਅਮ ਨਹੀਂ
ਉਹ ਨਹੀਂ,
ਓ ਯਾਰ ਮੇਰੀ ਗੱਲ
ਲੈ ਨੂਰ ਨੂੰ ਚੱਕ
ਐਨਾ ਨਹੀਂ ਕੁੱਟੀਦਾ ਹੁੰਦਾ ਨਿਆਣੇ।
ਸੁਣੋ, ਮਾੜਾ ਜਿਹਾ ਜਾ ਕੇ ਆਇਓ ਤੁਸੀਂ,
ਨਾ।
ਕਿੱਥੇ?
ਕਿ ਉਹ ਵੀ ਇੱਕ ਗੋਲੀ ਦਿੰਦਾ ਕੋਈ ਅਸਰ ਨਹੀਂ ਹੁੰਦਾ, ਉਹਨਾਂ ਨੇ ਦੋ ਕਰਨੀਆਂ ਫਿਰ ਇੱਕ ਟਾਈਮ ਦੀਆਂ।
ਉਹ ਉਮਰ ਲਿਖੀ ਵੀ ਆ, 1 2 2 ਸਾਲ ਤੱਕ ਦੀ ਇੱਕੇ ਗੋਲੀ ਚੱਲਣੀ ਜੈਸਮੀਨ।
ਹਾਂ ਉਹ
ਲੈ ਪੁੱਤ।
ਥੋੜਾ ਜਿਹਾ ਕਰ ਦਿੰਦੇ ਉਹ ਡੋਜ਼ ਚ।
ਹੁਣ ਹਾਂ, ਜਦ ਤੱਕ ਬੜੀ ਨਹੀਂ ਹੁੰਦੀ, ਹਾਂ,
ਮੈਂ ਮਨਜੀਤ ਨੂੰ ਦਿੰਦੀ ਰਹੀ ਸੀ ਕੈਲਸ਼ੀਅਮ ਦੀ ਸ਼ੀਸ਼ੀ, ਐਡੀ ਸਾਰੀ ਹੁੰਦੀ ਆ।
ਅੱਛਾ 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 ਅੱਛਾ।
ਜਦ ਤੱਕ ਬੜੀ ਨਹੀਂ ਨਾ ਹੁੰਦੀ, ਜਦ ਤੱਕ ਨਹੀਂ ਦੇ ਸਕਦੇ।
ਬੁਆ ਨੂੰ ਲੈ ਕਿੱਥੇ ਆ?
ਬੂਆ ਨਾਲੇ ਨੂਲੇ ਵੀ ਬੁਣਦੇ ਹੋਣੇ ਆ।
ਨਾਲੇ ਵੀ ਬੁਣ ਲੈਂਦੇ ਆ, ਤੀਲੀ ਪਾ ਕੇ ਵੀ ਬੁਣ ਲੈਂਦੇ ਆ, ਐਂ ਕਰਕੇ ਮਿੰਜੇ ਪਰ ਵੀ ਗੁੰਡ ਲੈਂਦੇ ਆ, ਮਿੰਜੇ ਦੇ ਐਂ।
ਇਹ ਨਾਲੇ ਤਾਂ ਮੈਂ ਤੈਨੂੰ ਕਹਿੰਦੀ, ਮੈਂ ਸਿਖਾਣੀ ਤੈਨੂੰ, ਅੱਡਾ ਹੈ ਕਿਸੇ ਦਾ ਪੁੱਛ, ਅੱਡਾ ਹੈਗਾ ਆਪਣੇ?
ਮੰਮੀ ਨੇ ਕਹਿੰਦੀ ਕਹਿੰਦੀ ਅੱਡਾ ਲਿਆ ਕਿਤੇ ਤੇ ਵੀ ਆਪਾਂ ਬੁਣ ਲੈਂਦੇ ਆ। ਬੂਆ ਸਲਾਈਆਂ ਪਾਉਣੀਆਂ
ਸਲਾਈਆਂ ਵੀ ਪਾ ਦਿੰਦੀਆਂ,
ਬਾਹ ਜਾਂਦੀ।
ਬੁਆ ਨੇ ਥੋੜਾ ਪਾਈਆਂ ਕਰ ਵਿਚਾਰੀ ਨੇ।
ਸਲਾਈਆਂ ਪਰ ਉਹ ਨਾਲੇ ਤਾਂ ਨਹੀਂ ਬੁਣਦੇ।
ਨਹੀਂ ਨਹੀਂ, ਜਿਵੇਂ ਆਪਾਂ ਨੇ ਕੋਟੀ ਬੁਣਨੀ ਆ, ਜਰਾਬਾਂ ਬੁਣਨੀਆਂ ਵੀ
ਨਾਲੇ ਤਾਂ
ਹਾਂ
ਉਹ ਤਾਂ ਸਾਲੀਆਂ
ਉਵੇਂ ਹੋ ਜਾਂਦਾ ਹੈ।
ਹਾਂ, ਹੋ ਜਾਂਦਾ।
ਇੱਧਰ ਸਾਡੇ ਲਾਣੇਦਾਰ ਸਾਹਿਬ ਵੀ ਆ ਗਏ ਜੀ।
ਖਰੋਸ਼ੀਆ ਚਲਾ ਲੈਣੀ ਆ ਬੂਆ?
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ
ਨਹੀਂ, ਮੈਨੂੰ ਨਹੀਂ ਆਉਂਦਾ ਹੈਗਾ।
ਉਹ ਨਹੀਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਭਾਈ ਹੁਣ ਤਿਆਰੀ ਹੋ ਗਈ ਮੁਕੰਮਲ। ਹੁਣ ਗੋਲ
ਆਹ ਕਿਹੜਾ ਲੱਡੂ ਬਣਦੇ?
ਲੱਡੂ ਬਣਦੇ ਬਾਬਾ ਜੀ।
ਇਹ ਥੋੜਾ ਛੋਟੇ ਗੱਲ ਵਿੱਚ ਵਿੱਚ ਬੜੇ ਕਰੀ ਜਾਂਦਾ
ਮੈਂ ਹੋਰ ਇਹਨਾਂ ਨੂੰ ਕਿਆ ਕਹਿਣੀ ਆ ਵੀ ਇੰਨੇ ਬੜੇ ਨਾ ਰੱਖੋ, ਇਹ ਤਾਂ ਐਂ ਚੱਲ ਜਾਣੇ।
ਉਹ ਭਾਈ ਮੈਂ ਕਿਹੜਾ ਹੁਣ ਸਟੇਜਾਂ ਪਰ ਰੋਜ਼ ਦਾ ਕੰਮ ਆ ਮੇਰਾ, ਹੁਣ ਛੋਟੇ ਬੜੇ ਹੋਏ ਜਾਂਦੇ।
ਛੋਟਾ ਕਰ, ਛੋਟਾ ਕਰ ਥੋੜਾ ਜਿਹਾ।
ਤੁਹਾਨੂੰ ਕਹਿੰਦੀ ਇਹਦੇ ਨਾਲ ਛੋਟੇ ਰੱਖੋ ਤੁਸੀਂ।
ਆਪਾਂ ਤਾਂ ਪੰਜ ਛੇ ਲੈ ਲੈਣੇ,
ਤੇ ਬੇਸਣ ਵੀ ਲੱਗਣਾ ਇਹਨੂੰ।
ਫੇਰ ਉਹ ਦੇਖ ਲਓ ਉਧਰ ਪੰਜ ਛੇ ਦੇ ਲੜੇ ਆਪਾਂ ਨੇ, ਦੀਦੀ ਨੇ ਮੈਂ ਪਹਿਲੇ ਹੀ ਕਹਿਤਾ।
ਆਪੇ ਕੱਢਣ ਵਾਲਾ ਜਾਣਨੇ।
ਨਹੀਂ, ਇਹਦੇ ਵਿੱਚ ਇੱਕ ਗੱਲ ਆ ਜੀ, ਇਹਦੇ ਚ ਆਈ ਨਹੀਂ ਹੈਗਾ ਵੀ ਵਿੱਚ ਦੇ ਕੱਚੇ ਰਹਿ ਜਾਣੇ, ਕਿਉਂਕਿ
ਛੋਟਾ ਉਹ
ਆਲੂ ਬਣ ਗਏ।
ਆਲੂ ਉਬਾਲੇ ਹੋਏ ਆ।
ਨੂਣ ਨੂਣ ਮਿਰਚ ਰਲਾ ਲਿਆ ਨਾਸ਼ਤਾ ਕਰ।
ਉਹ ਯਾਰ ਫੇਰ ਵੀ ਸਮਝਦੇ ਨਹੀਂ ਹੈਗੇ ਤੁਸੀਂ।
ਹਾਂ ਮੰਮੀ ਐਨ
ਐਨ ਰਲਾ ਲਿਆ, ਸਵਾਦ ਬਣੂਗਾ।
ਚੁੱਕ ਜਾ ਨੂਰੂ, ਮੈਂ ਹੀ ਆਨੀ ਆ।
ਚੱਲ ਜਿਹੜੇ ਜ਼ਿਆਦਾ ਬੜੇ ਹੋਏ, ਜੇ ਕੱਚੇ ਰਹਿ ਵੀ ਗਏ ਕੋਈ ਗੱਲ ਨਹੀਂ, ਉਹ ਮੈਂ ਖਾ ਲੂੰਗਾ।
ਯਾਰ ਤੁਸੀਂ ਰੇਟ ਤਾਂ ਇੱਕੋ ਲਾ ਦੇਣਾ, ਕੋਈ ਛੋਟਾ ਕੋਈ ਬੜਾ।
ਆ ਇਹ ਵੀ ਗੱਲ
ਹੋਰ
ਫੇਰ ਉਹ ਤੁਹਾਨੂੰ ਕਦੇ ਕਹਿੰਦੇ ਕਿ ਸ਼ੁਕਰ ਆ ਦਾਊ ਐ ਕਰਦੇ ਹੋ।
ਠੀਕ ਆ ਯਾਰ। ਪਾਪਾ ਜੀ ਐਂ ਕਰਦੇ ਆ, ਜਿਹੜੇ ਬੜੇ ਬੜੇ ਜੇ ਆ ਉਹ ਥੋੜੇ ਮਹਿੰਗੇ ਕਰ ਦੂੰਗੇ,
ਉਹਦਾ ਰੇਟ ਅਲੱਗ।
ਉਹ ਮਹਿੰਗੇ ਕਰ ਦੂੰਗਾ, ਉਹ ਅਸੀਂ ਬਾਅਦ ਚ ਖਾਊਂਗੇ।
ਉਹ ਫਿਰ ਮੈਂ ਬਾਈ ਖਾ ਲੂੰਗੇ।
ਹੋਰ
ਹੈਂ
ਨਾ, ਮੈਂ ਨਾ ਖਾਊਂਗੀ, ਬਾਈ ਜ਼ਿਆਦਾ ਖਾਊਗਾ ਨਾਲ ਹੈ, ਮੈਂ ਵੀ ਖਾ ਲੂੰਗੀ।
ਉਹਨੂੰ ਕਹਿੰਦੀ ਕੂੜਾ ਖਾ ਲਾ। ਹਾਂ, ਉਹਨੂੰ ਕਹਿੰਦੀ ਕੂੜਾ ਖਾ ਲਾ ਕੌਣ ਨੂੰ, ਉਹ ਕਹਿੰਦੀ ਆ ਖਾ ਲਾ।
ਕੌਣ?
ਇੱਕ ਨਹੀਂ ਕਹਿੰਦੀ ਇਹ, ਉਹਨੂੰ ਕਹਿੰਦੀ ਭਾਜਾ ਭਾਜਾ ਆਪਣੇ ਘਰ ਨੂੰ, ਮੇਰੀ ਦਾਦੀ ਆ, ਮੇਰੇ ਦਾਦੂ ਆ, ਕੌਣ ਵੀ ਕਹੀ ਜਾਂਦੀ ਆ।
ਨੂਰ ਓਹੋ, ਇੱਕ ਚੀਜ਼ ਹੋਰ ਰਹਿ ਗਈ, ਉਹ ਮੈਂ ਲਾਸਟ 'ਚ ਦੱਸੂੰਗੀ ਕਿਆ ਤੇ ਜਿਹੜੀ ਚੀਜ਼ ਰਹਿ ਗਈ ਲਾਸਟ 'ਚ ਦੱਸੂੰਗੀ ਕਿਆ ਲੱਗੂਗੀ ਪਤਾ ਬਾਅਦ 'ਚ।
ਰਿਹਾ ਕਿਆ ਹੈ, ਐਂ ਤਾਂ ਦੱਸ।
ਤੁਸੀਂ ਪਤਾ ਤੁਸੀਂ ਉਹ ਬਹੁਤ ਤੜਫਣਾ, ਹਾਏ ਜੇ ਪਾ ਲੈਂਦੀ ਤਾਂ ਚੰਗੀ ਰਹਿੰਦੀ।
ਹਾਂ, ਇਹੋ ਜਿਹਾ ਕਿਆ ਏ?
ਸੋਚੀ ਜਾਓ।
ਹਾਂ,
ਅਜਵੈਨ,
ਜਵੈਣ ਜਵੂਨ ਨਹੀਂ,
ਜੇ ਨਹੀਂ ਪੀਣਾ ਨਾ ਪੀ ਫਿਰ।
ਫਿਰ
ਤੁਹਾਡੀ ਜਾਨ ਆ ਉਹ। ਚਲੋ ਤੁਹਾਨੂੰ ਇੰਨੀ ਗੱਲ ਦੱਸ ਦਵਾਂ ਖਾਣ ਦੇ ਵਿੱਚ
ਪਨੀਰ,
ਪਨੀਰ
ਪਨੀਰ ਪਾਉਣਾ ਤਾਂ
ਤੁਹਾਡੀ ਵਿਸ਼ ਸੀ, ਉਹ ਪਾ ਸਕਦੇ ਆ, ਪਾਉਣ ਨੂੰ ਜੋ ਮਰਜ਼ੀ ਪਾਈ ਚਲੋ।
ਪਨੀਰ ਹੈ, ਪਨੀਰ ਕਿਤੇ ਕਿਉਂ ਪੈਣਾ ਵਾ?
ਪਿੰਨੀ।
ਪਿੰਨੀਆਂ ਪਾਪਾ ਜੀ, ਪਿੰਨੀਆਂ ਦੱਸ ਰਹੇ ਆ।
ਪਿੰਨੀਆਂ।
ਆਲੂ ਦੇ ਪਕੌੜੇ ਆ ਪਾਪਾ ਜੀ।
ਇਹ ਮੇਰਾ ਪੁੱਤ ਸੋਹਣਾ, ਮੇਰਾ ਪੁੱਤ ਸੋਹਣਾ,
ਆਲੂਆਂ ਦੇ ਪਕੌੜੇ।
ਜੋ ਮਰਜ਼ੀ
ਉਹ ਜਿਹੜੇ ਆਪਾਂ ਸਟੇਸ਼ਨ
ਮੇਰਾ
ਪਾ ਲਓ ਇਹਦੇ ਚ,
ਤੋਂ ਲਿਆਂਦੇ ਸੀ, ਸਟੇਸ਼ਨ ਤੋਂ ਉੱਥੇ।
ਸੋਹਣਾ।
ਨਹੀਂ ਪੈ ਸਕਦਾ ਵੈਸੇ,
ਦੇਖ ਗਿਰਨਾ ਇਹਨੇ, ਦੇਖ ਇਹਨੇ ਗਿਰਨਾ।
ਜੋ ਮਰਜ਼ੀ ਪਾ ਲਓ ਇਹਦੇ ਚ।
ਕੋਈ ਗੱਲ ਨਹੀਂ, ਪਹਿਲਾਂ ਇੱਕ ਵਾਰ ਬਣਾਈਏ, ਜੇ ਬਾਬਾ ਜੀ ਵਧੀਆ ਬਣੇ ਐ ਨਾ, ਫਿਰ ਆਪਾਂ ਨੇ ਗਾਹਾਂ
ਗਾਹਣ ਪਾਉਂਗੇ। ਤੇ ਪਨੀਰ ਵਾਲੇ।
ਅੱਛਾ, ਫਿਰ ਗਾਹਾਂ ਨੂੰ ਰੇੜੀ ਲਾ ਲੈਣੀ ਸਰਦਾਰ ਜੀ ਨੇ, ਹੁਣ ਤੁਹਾਨੂੰ ਮਿਲਣਗੇ ਅੱਗੇ ਰੇਲਵੇ ਸਟੇਸ਼ਨ ਤੇ।
ਨੂੰ ਫਿਰ ਪਨੀਰ ਵੀ ਵਿੱਚ ਸਹੀ, ਠੀਕ ਨੀ?
ਹੋਰ ਇਹ ਹਰੇਕ ਹੋਰ ਵੱਧ ਜਾਣਾ।
ਮਰ ਜਾ, ਆ ਰੱਖਿਓ।
ਹਾਂ, ਫੇਰ ਰੇਟ ਭਾਈ ਸਹੀ ਗੱਲ ਆ, ਫੇਰ ਪਨੀਰ ਦੇ ਹਿਸਾਬ ਨਾਲ ਰੇਟ ਵੱਧ ਜਾਣਾ, ਠੀਕ ਆ।
ਹਾਂ।
ਜੇ ਮੇਰੇ ਵਰਗੇ ਗਰੀਬ ਗਰੂਬ ਆ ਗਏ, ਸਾਨੂੰ ਦੋ ਤਿੰਨ ਫ੍ਰੀ ਚ ਮਿਲਣੇ।
ਇਹ ਮੈਂ ਨਹੀਂ ਐਨੀ ਚੀਕਦਾ ਨਹੀਂ ਇਹ
ਉਹ ਆਏ ਤਾਂ ਫਿਰ ਅਸੀਂ
ਉਹ ਹਜੇ ਨੂੰ ਫਿਰ ਦੇਣਾ ਵੀ ਪੈਂਦਾ।
ਤੂੰ ਜਾ।
ਆਏ ਤਾਂ ਪਤਾ ਗੱਲ ਕਿਆ, ਆਏ ਤਾਂ ਫਿਰ ਅਸੀਂ ਸਿੱਖ ਧਰਮ ਚੋਂ ਆ, ਜੇ ਖਿਲਾਉਣ ਪਰ ਆ ਕੇ ਸਾਰੀ ਫਰੀ ਖਿਲਾ ਦਈਦੀ ਆ, ਠੀਕ ਹੈ।
ਰਾਈਟ।
ਆ ਮਾੜੇ ਰੱਖਿਓ ਅੰਦਰ, ਮੱਖੀਆਂ ਬੈਠ ਦੀਆਂ।
ਚਲੋ ਜੀ, ਫਿਰ ਹੁਣ ਤੁਹਾਨੂੰ ਰਸੋਈ 'ਚ ਜਾ ਕੇ ਮਿਲਦੇ।
ਲਓ ਜੀ, ਆਪਣਾ ਬੇਸਣ ਵੀ ਭਾਈ ਹੁਣ ਤਿਆਰ ਹੋ ਗਿਆ ਹੈ, ਤੇ ਹੁਣ ਦੇਖਦੇ ਆ ਪਹਿਲਾਂ ਕੱਢ ਕੇ ਵੀ ਕਿਵੇਂ ਦਾ। ਤੇਲ ਵੈਸੇ ਗਰਮ ਹੋ ਗਿਆ। ਲਓ ਜੀ, ਤੇਲ ਮਾਰਦਾ ਲਾਟਾਂ ਪੂਰੀਆਂ ਹੈ। ਹੁਣ ਪਹਿਲਾ ਪਕੌੜਾ ਦੇਖਦੇ ਆ ਭਾਈ ਕੱਢ ਕੇ, ਹੈ ਨਵਾਂ ਐਕਸਪੀਰੀਅੰਸ ਆ ਜੀ, ਜੇ ਭਾਈ ਕੋਈ ਗਲਤੀ ਹੋਈ ਹਾਂ ਤਾਂ ਮਾਫ ਕਰਿਓ।
ਫਸਟ ਐਕਸਪੀਰੀਅੰਸ।
ਦੇਖਦੇ ਆ ਹੁਣ ਕਿਆ ਬਣਦਾ।
ਘੋਲ ਪਤਲਾ ਤਾਂ ਨਹੀਂ?
ਥੋੜਾ ਜਿਹਾ ਲੱਗਦਾ ਤਾਂ ਹੈ, ਪਰ ਚੱਲੀ ਜਾਣਾ, ਕੋਈ ਨਹੀਂ, ਜਿਆਦਾ ਪਕੌੜੇ ਹੀ ਬਣੂਗੇ, ਦੇਖੀ ਜਾਵਾਂਗੇ ਹੁਣ।
ਹਿਲਾਓ ਵੀ ਇਹਨਾਂ ਨੂੰ, ਇੱਕ ਪਾਸੇ ਜ਼ਿਆਦਾ ਸੜ ਜਾਣੇ ਨਹੀਂ ਤਾਂ। ਹਾਂ, ਆ ਇਦਾਂ ਨਹੀਂ, ਉਹ ਡੰਡੀ ਫੜੋ ਪਰਲੇ ਪਾਸੇ ਤੇ ਕੜਾਹੀ ਹਿਲ ਜੂਗੀ।
ਹਲਾਉਣੇ ਵਾਲਾ ਕੰਮ ਹੁਣ ਮੈਂ ਚੱਕਣਾ ਹੀ ਆ।
ਪਹਿਲਾਂ ਆਹ ਫੜੋ, ਉਹ ਕੜਛੀ ਵੀ ਫੜ ਲਓ ਨਾਲੇ।
ਓਹੋ, ਮੇਰੇ ਹੱਥ ਨੂੰ ਤਾਂ
ਕੋਈ ਨਾ, ਕੋਈ ਨਾ, ਕੋਈ ਨਾ, ਬਸ।
ਜੈਸਮੀਨ।
ਦੀਦੀ, ਕੋਈ ਨਾ, ਕੋਈ ਨਾ, ਕੋਈ ਨਾ।
ਲਓ ਭਾਈ, ਮੇਰੀ ਸਰਦਾਰਨੀ ਆ ਗਈ ਹੁਣ ਨਾਲ ਮੇਰੇ
ਵਿਆਹ
ਹੈ। ਜੈਸਮੀਨ, ਹਾਂ, ਆਪਣਾ ਹੁਣ ਕੰਮ ਤੂੰ ਸਾਂਭ।
ਗਾਲਾਂ ਖਾਣ ਦੀ ਸਾਥੀ, ਗਾਲਾਂ ਖਾਣ ਦੀ ਸਾਥੀ ਆ ਮੈਂ।
ਚੱਲ, ਖੱਟੀ ਮਿੱਠੀ ਜ਼ਿੰਦਗੀ ਲੰਘਣੀ ਚਾਹੀਦੀ ਆ।
ਕੱਲਾ ਮਿੱਠੇ ਨਾਲ ਵੀ ਨਹੀਂ ਸਵਾਦ ਆਉਂਦਾ।
ਹਾਂ, ਓਹੋ, ਇੰਨਾ ਵੀ ਨਾ ਹਿਲਾ, ਛੱਟਾ ਨਾ ਨਾ ਪੈ ਜਾਵੇ ਕੋਈ।
ਨਜ਼ਰ ਨਾ ਲੱਗੇ ਕਿਸੇ ਨੂੰ।
ਨਹੀਂ ਲੱਗਦੀ ਨਜ਼ਰ, ਟੈਨਸ਼ਨ ਨਾ ਲੈ ਤੂੰ।
ਇੰਨੇ ਤੇਰੇ ਸਿਰ ਤੇ ਕਾਲੇ ਵਾਲ ਆ, ਨਜ਼ਰ ਕਿੱਦਾਂ ਲੱਗੂਗੀ?
ਹਾਂ
ਮੇਰੇ ਸਰਦਾਰ ਨੂੰ ਕਹਿੰਦੀ ਆ ਵੀ ਮੇਰੇ ਸਰਦਾਰ ਨੂੰ ਨਹੀਂ ਨਜ਼ਰ ਲੱਗੇ ਕਿਸੇ ਦੀ।
ਸਰਦਾਰ ਨੇ ਤਾਂ ਕਾਲੇ ਹੀ ਤਾਂ ਕਾਲੇ ਕੱਪੜੇ।
ਭਾਈ, ਹੁਣ ਜੈਸਮੀਨ ਐਨ ਪੂਰੇ ਦੁਬਾਰਾ ਕੱਢਣ ਦੀ ਲੋੜ ਤਾਂ ਨਹੀਂ?
ਦੇਖ ਲਓ। ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਦੀਦੀ।
ਦੇਖ ਲੈ,
ਥੋੜਾ ਜਿਹਾ ਹੋਰ ਰੜ ਜਾ ਸੀ।
ਥੋੜਾ ਜਿਹਾ ਵਿੱਚੇ ਇੱਕ ਵਾਰ ਇਹ ਕੱਢ ਲੈ ਕਰ
ਆ ਦੇਖ, ਇੱਕ ਹੋ ਗਿਆ ਨਾ, ਮੈਂ ਤਾਂ ਕਹਿੰਦੀ ਹਾਂ।
ਹੂੰ ਹੂੰ ਨਹੀਂ, ਥੋੜਾ ਜਿਹਾ ਉੱਪਰ ਤੇ ਲਾਲ ਹੋ ਜਵੇ।
ਚਲੋ ਇਹਨਾਂ ਨੂੰ ਕਰਦੀ ਆ ਮੈਂ। ਹਾਂ ਹਾਂ ਹਾਂ।
ਥੋੜਾ ਜਿਹਾ ਰਾੜਾ ਜਿਹਾ ਲਵਾ ਲਿਆ ਜ਼ਿਆਦਾ।
ਵਿੱਚੇ ਦੋਰੇ ਹੀ ਪਾ ਦੇ ਇਹਨਾਂ ਨੂੰ।
ਦੁਬਾਰਾ ਪਾ ਦੇ ਕੋਈ, ਹੌਲੀ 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 ਹੌਲੀ, ਕਾਹਲੀ ਨਹੀਂ, ਕਾਹਲੀ ਕੋਈ ਨਹੀਂ ਯਾਰ, ਆਰਾਮ ਨਾਲ ਕਰ, ਕਿਉਂਕਿ ਤੇਲ ਵਾਲਾ ਕੰਮ ਹੈ ਜੀ।
ਆ ਦੇਖੋ ਹੁਣ ਇਹ ਹੋ ਗਿਆ।
ਹੂੰ।
ਮੈਨੂੰ ਕਾਹਲੀ ਬਹੁਤ ਆ।
ਤੇਲ ਵਾਲਾ ਕੰਮ ਥੋੜਾ ਜਿਹਾ ਮਤਲਬ ਬੰਦਾ ਸਾਦਗੀ ਨਾਲੇ ਹੌਲੀ ਹੌਲੀ।
ਮੈਨੂੰ ਪੁੱਛੋ ਕਾਹਦੀ ਕਾਹਲੀ ਆ? ਮੂੰਹ 'ਚ ਪਾਣੀ ਆਉਣ ਨੂੰ।
ਕਾਹਦੀ ਕਾਹਲੀ ਤੇ ਤੈਨੂੰ ਭੁੱਖ ਲੱਗੀ ਵੀ ਆ, ਮੈਨੂੰ ਪਤਾ।
ਹਾਂ,
ਭੁੱਖ ਤਾਂ ਮੈਨੂੰ ਵੀ ਲੱਗੀ ਵੀ ਆ, ਹੁਣ ਕਿਆ ਕਰੀਏ।
ਮੈਂ ਪ੍ਰੈਗਨੈਂਸੀ 'ਚ ਜ਼ਿਆਦਾ ਭੁੱਖ ਲੱਗਦੀ ਹੁੰਦੀ।
ਸਾਰਿਆਂ ਨੂੰ ਹੀ ਲੱਗੀ ਵੀ ਹੈ।
ਉਹ ਤਾਂ ਚੱਲ ਮੰਨਦੇ ਆ ਤੇਰੀ ਗੱਲ। ਤੇ ਪਰ ਬਾਈ ਜਿਹੜੀ ਆਪ ਦੇ ਹੱਥ ਕੇ ਬੰਦਾ ਕੁਕਿੰਗ ਕਰਦਾ ਨਾ, ਉਹਦਾ ਨਜ਼ਾਰਾ ਵੱਖਰਾ ਹੀ ਆ, ਕਿਉਂਕਿ ਚੀਜ਼ ਪਤਾ ਸਾਨੂੰ ਵੀ ਐਨ ਵਧੀਆ ਬਣਨੀ ਆ।
ਹੂੰ।
ਹੱਥ ਤੇ ਬੱਕਾ ਗਿਰ ਜਾਂਦਾ ਹੁੰਦਾ ਕਈ ਵਾਰ।
ਠੀਕ,
ਇਹ ਕੰਮ 'ਚ ਉਹ ਨਹੀਂ ਕਰੀਦੀ ਹੁੰਦੀ ਚੌੜ।
Okay okay.
ਤੇਲ ਲੱਗਿਆ ਵਾ ਉੱਪਰ, ਹੱਥ ਪਰ ਤੇ ਬੱਕਾ ਗਿਰ ਗਿਆ ਜੇ ਗਰਮ ਤੇਲ ਆ, ਕੰਮ ਖਰਾਬ ਹੋ ਜਾਂਦਾ।
ਕਾਸ਼ ਤੁਸੀਂ ਸਾਸੂ ਮਾਂ ਹੁੰਦੇ ਤਾਂ ਬਹੁਤ ਵਧੀਆ ਹੋਣਾ।
ਅਨੁਪਮਾ।
ਅਨੁਪਮਾ ਵੀ ਹੋਣੇ ਚਾਹੀਏ। ਅਨੁਪਮਾ, ਇਹ ਅਨੁਪਮਾ ਵੀ ਨਹੀਂ, ਇਹ ਤਾਂ ਬਨਰਾਜ ਸ਼ਾਹ ਹੈ। ਅਨੁਪਮਾ ਤਾਂ ਵਿਚਾਰੀ ਕਿਸੇ ਨੂੰ ਕੁਝ ਕਹਿੰਦੀ ਹੋਈ ਨਹੀਂ।
ਤੇ ਭਾਈ ਕੰਮ ਵੀ ਲੇਟ ਹੋਈ ਜਾਂਦਾ ਮੇਰਾ ਹਨਾ।
ਹੂੰ।
ਤੇ ਹੁਣ ਉੱਧਰ ਮੈਂ ਜਾ ਕੇ ਮੈਸਾਂ ਵੀ ਦੇਖਾਂ, ਤੇ ਇੱਧਰ ਆਪਾਂ ਪਕੌੜੇ ਵੀ ਆਪਣੀ ਰੀਝ ਵੀ ਦਿਲ ਦੀ ਪੂਰੀ ਕਰਨੀ ਪਕੌੜਿਆਂ ਵਾਲੀ ਹੈਂ।
ਹੂੰ।
ਤੇ ਹੁਣ ਜਾ ਕੇ ਚੋਣੀਆਂ ਮੈਸਾਂ। ਲਾਓ ਭਾਈ,
ਰੁਕ ਜਾਓ ਜੀ, ਰੁਕ ਜਾਓ, ਹੁਣ ਰੁਕ ਜਾਓ ਮੜਾ ਜਾ, ਉਹਨਾਂ ਨੂੰ ਹੋ ਲੈਣ ਦਿਓ।
ਜ਼ਿਆਦੇ ਵੀ ਨਾ ਪਾਈ ਜਾਓ।
ਲੈ ਹੁਣ ਆਹ ਪਾ ਲੈਂਦੇ, ਹੁਣ ਨਿਬੜਿਆ ਵਾ ਇਹ ਬੇਸਣ ਨਾਲ।
ਐ ਤਾਂ ਕੋਈ ਨਾ, ਜੇ ਬੇਸਨ ਚ ਪਾਏ ਵੀ ਜਾਉਂਗੇ।
ਹਾਂ, ਆਹ ਬੇਸਣ ਦੇ ਵਿੱਚ ਸਾਰੇ ਹੀ ਡਬੋ ਦੇਵਾਂ, ਕੱਢ ਕੱਢ ਪਾਈ ਜਾਣੇ।
ਹਾਂਜੀ ਹਾਂਜੀ, ਬਿਲਕੁਲ।
ਇਹ ਵੀ ਕੰਮ ਠੀਕ ਆ।
ਸਾਡੀ ਪਰਮਿਸ਼ਨ ਆ, ਕੋਈ ਨਾ।
ਲੈ ਭਾਈ ਠੀਕ ਨਹੀਂ, ਇਹ ਟਾਈਮ ਦੀ ਬੱਚਤ ਹੋ ਜੂ।
ਹਾਂਜੀ, ਇਹ ਹੋਈ ਨਾ ਬਾਤ।
ਹਾਂ, ਇਹ ਇੱਕ ਕਮੀ ਰਹਿ ਗਈ ਬਸ ਧਨੀਏ ਦੀ।
ਵੀਡੀਓ ਪੈਣ ਦੀ ਦੇਰ ਆ, ਮਾਲਾ ਵਾਲੀ ਮੰਮੀ ਨੇ ਜਦੇ ਕਹਿਣਾ, ਅੱਛਾ ਮੇਰੇ ਜਵਾਈ ਤੇ ਐਂ ਸੁਣਾਉਣੀ ਹੈ।
ਸਾਡੀ ਮਾਲਾ ਵਾਲੀ ਮੰਮੀ ਵੀ ਭਾਈ ਵੀਡੀਓ ਸਾਰੀਆਂ ਦੇਖਦੇ ਸਾਡੀਆਂ ਹਨਾ।
ਹੂੰ।
ਤੇ ਉਹਨਾਂ ਨੇ ਕਿਆ ਕਰਨਾ ਹੁਣ, ਉਹਨਾਂ ਨੇ ਕਹਿਣਾ ਸੰਦੀਪ, ਸੌਰੀ ਮੈਂ ਮਾਸੀ ਦਾ ਨਾਮ ਲੈ ਕੇ ਭਾਈ ਆਪਾਂ ਵੀ ਪਕੌੜੇ ਕੱਢੀਏ।
ਸ਼ੁਭਰੀਤ ਨੂੰ ਸੁਣ ਲਓ, ਜੱਛੀ ਨੇ ਜੀਜੂ ਨੂੰ ਪੂਰੀਆਂ ਬਣਾ ਕੇ ਦਿੱਤੀਆਂ, ਸ਼ੀਪ ਤੂੰ ਵੀ ਬਣਾ।
ਹਾਂ ਹਾਂ, ਅੱਛਾ
ਸੰਦੀਪ ਬੋਲ ਲਈ ਹੁੰਦਾ, ਸ਼ੀਪ ਤੂੰ ਵੀ ਬਣਾ।
ਹਾਂ।
ਹੂੰ।
ਦੇਖ ਲਓ।
ਤੇ ਲਓ ਭਾਈ ਬਸ ਕੱਢ ਦੇ।
ਚਲੋ ਜੀ, ਹੁਣ ਅਸੀਂ ਬਣਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਲਓ ਜੀ, ਗਰਮਾ ਗਰਮ ਆ ਗਏ ਭਾਈ ਪਕੌੜੇ। ਹੈਂ ਪਾਪਾ ਜੀ, ਇਹ ਹੁਣ ਵੇਖ ਲਓ ਫਿਰ, ਇਹੋ ਜਿਹਾ ਮੁੰਡਾ ਕਿਤੇ ਰੋਜ਼ ਰੋਜ਼ ਲੱਭਦਾ ਕਿਤੇ?
ਰੋਜ਼ ਰੋਜ਼ ਲੱਭਦਾ ਮੰਮੀ ਸੁਣ ਲਓ,
ਜਿਹੜਾ ਰੋਜ਼ ਪਕੌੜੇ ਬਣਾ ਕੇ ਖਿਲਾਉਂਦਾ।
ਮਿਲਣਾ ਕਿਤੇ ਮਿਲਣਾ ਹੈ ਕਿਆ ਵੀ ਮਿਲਣਾ, ਰੋਜ਼ ਰੋਜ਼ ਲੱਭਣਾ ਤਾਂ
ਰੋਜ਼ ਲੱਭ ਲੈ।
ਹੂੰ।
ਔਖਾ ਏ।
ਪਕੌੜੇ ਬਾਈ ਆਪਣੇ ਹੱਥ ਦੇ ਬਣਾਏ ਆ, ਕਿਆ ਬਾਤ ਹੈ।
ਹੋਰ ਕਿਆ, ਲੈ ਪਹਿਲਾਂ ਦੋ ਕੁ ਬਣਾਈਆਂ।
ਹੂੰ।
ਤੇ ਅਸੀਂ ਪਹਿਲਾਂ ਹੁਣ ਭਾਈ ਬੂਆ ਛਕੂਗੀ ਹਨਾ।
ਬੂਆ ਨੂੰ ਥੋੜੇ ਜਿਹਾ ਘੱਟ ਖਿਲਾਉਣੇ ਪਰ ਸ਼ੂਗਰ ਪੇਸ਼ੈਂਟ।
ਬੂਆ ਥੋੜਾ ਜਿਹਾ ਸਾਡੇ ਵੀ ਸ਼ੂਗਰ ਪੇਸ਼ੈਂਟ ਵੀ ਆ, ਨਾਲੇ ਬੀਪੀ ਵੀ ਵੱਧ ਜਾਂਦਾ, ਤਾਂ ਕਰਕੇ ਤੇਲ ਵਾਲੀ ਚੀਜ਼ ਥੋੜਾ ਜਿਹਾ ਪਰਹੇਜ਼ ਹੈ ਬੂਆ।
ਬੂਆ ਨੂੰ ਘੱਟ ਦੇਣੇ,
ਬੀਪੀ ਸ਼ੂਗਰ ਦਾ ਦੋਵਾਂ ਦਾ ਹੀ ਆ।
ਹਾਂ, ਤੇ ਵੀ ਉਦਾਂ ਬੂਆ ਕੋਈ ਚੱਕਰ ਨਹੀਂ, ਜੇ ਸਵਾਦ ਲੱਗੇ ਹੋਰ ਖਾ ਲਈ, ਐ ਤਾਂ
ਘੱਟ ਦੇਣੇ।
ਲੈ
ਉਹ ਕੁਛ ਨਹੀਂ ਹੁੰਦਾ, ਇੰਨੀ ਨੀ ਟੈਨਸ਼ਨ ਲਈ ਦੀ,
ਹੱਜਣਾ ਬੂਆ, ਬੂਆ ਦਾ ਉਹ
ਇੰਨੀ
ਇੰਨੀ ਨਹੀਂ ਬੂਆ ਟੈਨਸ਼ਨ ਲਈ ਦੀ।
ਦੁੱਧ ਵੀ
ਭਾਈ ਹਿਸਾਬ ਨਾਲ
ਇੰਨੀ ਇੰਨੀ
ਬੂਆ ਨੂੰ ਮੈਂ
ਬਹੁਤ ਸਵਾਦ
ਗੱਲ ਦਾ ਭੂਆ ਜੀ ਦਾ ਪਰਹੇਜ ਰੱਖਣਾ, ਇੰਨੀ ਇੰਨੀ ਗੱਲ ਦਾ।
ਬਿਨਾਂ ਮਿੱਠਾ ਲਿਆ ਕੇ ਹਾਂ
ਬੂਆ ਨੂੰ ਭਾਈ ਦੁੱਧ ਵੀ ਬਿਨਾ ਮਿੱਠੇ ਤੇ ਲਿਆਂਦਾ ਹਨਾ।
ਹਾਂ ਹਾਂ
ਤੱਤੇ ਪਏ ਹਲੇ ਤਾਂ, ਤੱਤੇ ਪਏ ਜਮੀ
ਨੂਰੂ ਪੁੱਤ ਚਾਹ ਢੋਲ ਬੂਆ ਗਰਮ ਹੋਣੇ ਹਜੇ, ਰੁਕ ਜਾਓ 2 ਮਿੰਟ।
ਆ ਚੱਕ ਉੱਤੇ
ਗਰਮ।
ਤੇ ਆਹ ਛਕੋ ਪਾਪਾ ਜੀ ਤੁਸੀਂ, ਛਕੋ ਮੜਾ, ਛਕ ਕੇ ਦੇਖੋ ਕਹੇ ਜੀ।
ਪਾਪਾ ਜੀ ਨੂੰ ਪਾਓ,
ਚੱਲ।
ਮੰਮੀ ਨੂੰ ਪਾ ਦੋ, ਮੰਮੀ ਨੂੰ।
ਹਾਂ ਹਾਂ, ਪੁੱਤ ਤੱਤੇ ਆ, ਤੱਤੇ ਆ ਪੁੱਤ, ਤੱਤੇ
ਪਾਪਾ ਮੇਰੀ ਰੀਸ ਨੂੰ।
ਪੁੱਤ ਗਰਮ ਆ ਹਜੇ, ਗਰਮ।
ਗਰਮ ਆ,
ਉਹ ਫੂਕਾ ਮਾਰਦੀ।
ਉਹ ਫੂਕਾ ਮਾਰ ਕੇ ਲੱਗੀ ਉਹ ਕਰਨ।
ਗਰਮ।
ਤੇ ਲਓ ਭਾਈ ਮਾਤਾ ਜੀ ਸਾਡੇ।
ਪਹਿਲਾਂ ਖਾ ਕੇ ਦੇਖਣ
ਬਾਕੀ ਹੁਣ ਰਿਜ਼ਲਟ ਆਪਾਂ ਦੇਖਦੇ ਆ। ਬੂਆ ਨੇ ਤਾਂ ਹਜੇ ਰੱਖਤੇ ਉਹ ਧੱਕਾ ਉਹਦਾ,
ਗਰਮ ਹੈ ਬੂਆ ਨੂੰ ਥੋੜਾ ਜਿਹਾ
ਤੱਤੇ ਆ,
ਗਰਮ ਹੈ, ਗਰਮ
ਬੂਆ ਨੇ ਤਾਂ ਹਜੇ ਤਾਂ ਰੱਖਤੇ ਭਾਈ ਗਰਮ ਹੈ।
ਗਰਮ ਹੈ।
ਤੱਤੇ ਆ।
ਭਾਈ ਸਾਡੇ ਦੰਦ ਨਹੀਂ ਮੂੰਹ ਮਾ ਜੀਭ ਚਲਾਉਣੀ।
ਹਾਂ ਹਾਂ,
ਗਰਮ ਹੈ ਪੁੱਤ, ਬਹੁਤ ਗਰਮ ਹੈ ਪੁੱਤ।
ਉਧਰ ਉਹ ਵੀ ਮੂੰਹ ਸਵਾਰਦਾ।
ਉਹ ਕਈ ਵਾਰ ਤਾਂ ਕੰਮ ਇਹੋ ਜਿਹਾ ਹੋ ਜਾਂਦਾ ਨਾ, ਜਿੱਦਣ
ਜੇ ਤੱਤੀ ਚਾਹ ਪੀ ਹੋ ਜਵੇ, ਜੀਭ ਜਲ ਜਾਂਦੀ।
ਹਾਂ
ਇੱਕ ਦਿਨ ਹੈ ਬੂਆ, ਜਿੱਦਣ ਬੂਆ ਇੱਕ ਦਿਨ ਨਾ ਸਟੇਸ਼ਨ 'ਤੇ ਗਏ ਹੋਏ ਤੇ ਬਾਈ ਉੱਥੇ ਲਏ ਪਕੌੜੇ।
ਹੋਰ ਕੀ ਦੱਸ, ਇਹਨਾਂ ਨੂੰ ਕੀ ਪਤਾ ਬੂਆ।
ਮੈਂ ਕਿਆ ਕਰਿਆ, ਬਾਹਰ ਤੇ ਤਾਂ ਠੰਡੇ ਲੱਗਦੇ ਤੇ ਦੇਖਣੇ ਨੂੰ, ਉਹ ਵਿੱਚ ਆਲੂ ਗਰਮ।
ਹਾਂ।
ਬਹੁਤ ਵਧੀਆ ਬਈ, ਐਨ ਬਣੇ ਆ ਜਿੱਕਣ ਉੱਥੇ ਤੇ ਲਿਆਂਦੇ ਆ।
ਆ ਦੇਖੋ ਮੇਰੀ ਮੰਮੀ ਵਾਲੀ।
ਬਣ ਗਈ ਗੱਲ ਪਤਾ ਲਓ।
ਹਾਂ, ਬਹੁਤ ਵਧੀਆ ਬਣੇ।
ਮੰਮੀ ਮੈਨੂੰ ਦੇ ਆਸ਼ੀਰਵਾਦ, ਮੈਂ ਹਰ ਵਾਰ ਬਣਾਵਾਂ।
ਸ਼ਾਬਾਸ਼।
ਹਾਂ, ਲੈ ਵਾਹ ਤਾਂ
ਹਾਂ, ਮੈਂ ਕੌਣ ਖਾਮ ਖਾ
ਓਏ, ਇਹਨੇ ਸਿੱਧਾ ਬੱਲੀ ਭਾਈ ਲਾ।
ਆ ਦੇਖ ਲੋ।
ਵਧੀਆ ਵਧੀਆ ਬਣਾਤੇ।
ਸਾਰਾ ਦੋਹਾਂ ਨੂੰ ਦੇ ਦੇ ਭਾਈ।
ਹਾਂ, ਅਸੀਂ ਦੋਹਾਂ ਨੇ ਵਧੀਆ ਬਣਾ।
ਯਾ ਬਣਾਏ ਦਾ ਬਾਬਾ ਜੀ, ਮੈਂ ਕ੍ਰੈਡਿਟ ਕਿਸੇ ਹੋਰ ਨੂੰ ਮਿਲ ਗਿਆ।
ਨਹੀਂ, ਸਾਰਿਆਂ ਦੇ ਮਿਕਸੇ ਬਣਾਏ ਆ।
ਹਾਂ
ਰੁਕ ਜਾਓ, ਮੈਂ ਥੋੜਾ ਜਿਹਾ ਆਸ਼ੀਰਵਾਦ ਤੁਹਾਨੂੰ ਦੇ ਦੇਣੀ, ਫੜ ਲਓ।
ਮੈਂ ਤਾਂ ਆਪਣੇ ਕੋਲੇ ਰੱਖੂੰਗੀ ਕਿਉਂਕਿ ਮੈਂ ਆਲੂ ਬਾਲੇ ਆ, ਪਿਆਜ਼ ਮਿਰਚਾਂ ਅੱਧਾ ਮੈਂ ਹੀ ਕੱਟ ਕੇ ਦਿੱਤਾ।
ਚਲੋ
ਇਹ
ਬਈ ਬੜੇ ਬੜੇ
ਦੀਦੀ ਨੇ ਸ਼ੂਟ ਕਰਿਆ।
ਮੈਂ ਕੁੱਕਰ ਬੰਦ ਕਰਿਆ।
ਚੱਲ ਹੁਣ ਤੁਸੀਂ ਆਪਣਾ ਗਾਹ ਨਾ ਛੇੜੀ ਰੱਖੋ ਵੀਡੀਓ 'ਚ, ਠੀਕ ਆ?
ਥੋੜਾ ਚੁਰਚਰੇ
ਤੱਤੇ।
ਹਾਂ
ਹਾਂ, ਦੇਖੇ ਸਾਡੀ ਵਾਰੀ ਨੂੰ ਚੁੱਪ ਬਸ।
ਤੇ ਹੁਣ ਬੂਆ ਜੀ ਲੱਗੇ ਉਧਰ ਛਕਣ।
ਹਾਂ, ਕੋਈ ਨੀ।
ਬੂਆ ਦੱਸੂਗੀ ਹੁਣ,
ਬੂਆ ਨੇ ਫੂਕਾ ਫਾਕਾ ਮਾਰ ਕੇ ਭਾਈ ਠੰਡਾ ਕਰ ਲਿਆ।
ਕਿਆ ਦੱਸੂਗੀ।
ਹੋਰ
ਹੁਣ ਬੂਆ ਜੀ ਲੱਗੇ ਛਕਣ। ਤੇ ਪਾਪਾ ਜੀ ਤੁਹਾਨੂੰ ਕਿੱਦਾਂ ਲੱਗੇ?
ਗੰਦੀ ਪੁੱਤ।
ਬਹੁਤ ਵਧੀਆ।
ਤੁਸੀਂ ਛਕ ਲਿਆ ਕਿ ਨਹੀਂ?
ਹਾਂ,
ਹਜੇ ਛਕ
ਬਹੁਤ ਵਧੀਆ।
ਜਮੀ ਹੈ,
ਆ ਦੇ, ਆ ਦੇਖੀ, ਜੰਮੀ ਜੰਮੀ।
ਅੱਧਾ ਕੁ ਖਾ ਲਿਆ ਵੈਸੇ ਪਾਪਾ ਜੀ।
ਜਮੀ ਜਮੀ।
ਜੰਮੇ ਜੰਮੇ।
Thank you ਕਹਿ ਚਾਚੂ ਨੂੰ, thank you.
ਜੰਮੀ ਆ ਪੁੱਤ
ਹਾਂ, thank you ਕਹਿ ਦੇ
Thank you ਕਰੇ, thank you.
ਮੇਰਾ ਚਾਚੂ ਫਿਰ।
ਲੱਡੂ ਸਾਡਾ।
ਪੁੱਤ ਕਿੰਨੇ ਬਣਾਏ ਆ?
ਕਿਹਨੇ ਬਣਾਏ ਪੁੱਤ?
ਚਾਚੂ ਨੇ, ਚਾਚੂ
ਉਹ ਲੈ
ਚਾਚੂ ਨੂੰ।
ਚਾਚੂ ਜੀ ਦਾ, ਚਾਚੂ ਜੀ ਨਾ।
ਮੈਂ ਬਣਾਏ ਆ,
ਨਹੀਂ, ਐ ਪੁੱਛੋ ਨੂਰੂ ਕਿੰਨੇ ਬਣਾਏ?
ਚਾਚੂ ਨੇ ਨਹੀਂ ਬਣਾਏ, ਮੈਂ ਬਣਾਏ ਆ।
ਨਾ, ਚਾਚੂ ਨੇ ਬਣਾਏ ਆ।
ਕਿਹਨੇ ਪਾਏ ਆ?
ਚਾਚੂ
ਹਾਂ।
ਚਾਚੂ ਨੇ ਪਹਿਲਾਂ ਹੀ ਨਾਮ ਦੱਸਤਾ ਆਪਣਾ ਤੇ।
ਚਾਚੂ ਨੂੰ ਦੱਸਦੀ ਆ ਜੀ ਇਹ।
ਚਾਚੂ ਨੂੰ ਕਹਿੰਦੀ ਆ, ਚਾਚੂ ਨੂੰ।
ਚਲੋ ਜੀ ਫਿਰ ਠੀਕ ਆ, ਹੁਣ
ਐ ਤਾਂ ਨਹੀਂ ਕਹਿ ਨਹੀਂ ਹੁੰਦਾ।
ਹੁਣ
ਛਕ ਲਈਏ ਜੀ ਅਸੀਂ ਵੀ ਸਾਰੇ ਜਾਣੇ, ਤੁਸੀਂ ਵੀ ਆਜੋ ਛਕਨੇ ਆ ਜੀ।
ਬਿਲਕੁਲ।
ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।
ਹੋਰ
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ।
ਦੰਦੀ ਹੈ ਪੁੱਤ।
ਚਲੋ ਫਿਰ ਛਕ।
ਬਾਏ ਬਾਏ।